ਹਲਕਾ ਜੰਡਿਆਲਾ ਗੁਰੂ ਦੇ ਪੈਂਦੇ ਪਿੰਡ ਗਹਿਰੀ ਮੰਡੀ ਦੀਆਂ ਮਾੜੀਆਂ ਸ਼ਮਸ਼ਾਨ ਘਾਟਾਂ ਦੀਆਂ ਹਾਲਾਤਾਂ ਬਹੁਤ ਹੀ ਖਸਤਾ ਸਨ ਅਤੇ ਨਾ ਹੀ ਕੋਈ ਲੈਟਰਿੰਗ ਬਾਥਰੂਮ ਕੋਈ ਪ੍ਰਬੰਧ ਕੀਤਾ ਗਿਆ। ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਪਿੰਡ ਗਹਿਰੀ ਮੰਡੀ ਲੋਕਾਂ ਵੱਲੋਂ ਅਤੇ ਘੁਮਿਆਰ ਬਰਾਦਰੀ ਨੇ ਪਿੰਡ ਸਹਿਯੋਗ ਨਾਲ ਸ਼ਮਸ਼ਾਨ ਘਾਟ ਦੇ ਵਿੱਚ ਨਵੇਂ ਤਿਆਰ ਅਤੇ ਅੱਜ ਉਹਨਾਂ ਲੈਂਟਰ ਪਾਇਆ ਗਿਆ। ਪਿੰਡ ਵਾਸੀਆਂ ਨੇ ਦੱਸਿਆ ਹੈ ਕਿ ਬਾਥਰੂਮ ਅਤੇ ਕਿਸੇ ਵੀ ਤਰ੍ਹਾਂ ਦੇ ਮੰਤਰੀ ਨਾ ਹੀ ਨਹੀਂ ਬਲਕਿ ਪੰਚਾਇਤਾਂ ਦਾ ਵੀ ਕੋਈ ਸਹਿਯੋਗ ਨਹੀਂ ਹੈ। ਅਤੇ ਇਸ ਮੌਕੇ ਤੇ ਬਾਬਾ ਕਸ਼ਮੀਰ ਸਿੰਘ, ਗੁਰਦੁਆਰਾ ਨਿਹਾਲ ਦਾਸ ਗਹਿਰੀ ਮੰਡੀ, ਜੋਗਿੰਦਰਪਾਲ ਕੂ ਘੁਮਿਆਰ ਗਹਿਰੀ ਮੰਡੀ, ਹਰਭਜਨ ਸਿੰਘ ਵੱਲੋਂ ਪਹਿਲਵਾਨ ਗਹਿਰੀ ਮੰਡੀ, ਸੁਰਜੀਤ ਸਿੰਘ, ਬਾਬਾ ਹਰਜੀਤ ਸਿੰਘ ਦੇਵੀਦਾਸਪੁਰ, ਜਥੇਦਾਰ ਹਰਭਜਨ ਸਿੰਘ ਹੋਰ ਆਦਿ ਮੌਜੂਦ ਰਹੇ। ਜੰਡਿਆਲਾ ਤੋਂ ਗੁਰੂ ਤੋਂ ਪੱਤਰਕਾਰ ਮਲਕੀਤ ਸਿੰਘ ਚਿੰਦਾ ਦੀ ਰਿਪੋਰਟ।
ਜੋ ਅੱਜ ਲੈ- ਅਹ ਲੈਂਟਰ ਪੈ ਰਹੇ, ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਕਹਿਣਾ ਚਾਹੁੰਦੇ, ਮਹਾਰਾਜ ਸੱਚੇ ਪਾਤਸ਼ਾਹ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਕਸ਼ਮੀਰ ਸਿੰਘ ਜੀ, ਇਹਨਾਂ ਦਾ ਹੁਕਮ ਹੋਇਆ, ਸਾਡੇ ਤੇ ਸੇਵਾ ਲਾਈ ਤੇ ਮਤਲਬ ਬਾਥਰੂਮ ਦਾ ਪ੍ਰਸ਼ਨ ਤਿਆਰ ਕੀਤੀਆਂ, ਕਿਉਂਕਿ ਵੀਹ ਸਾਲ ਹੋ ਗਏ ਆ ਇੱਥੇ ਕੋਈ ਨਾਂ ਨਹੀਂ ਲੈਂਦਾ। ਹਾਂਜੀ, ਤੇ ਇਹਨਾਂ ਦੇ ਸਹਿਯੋਗ ਨਾਲ, ਪਿੰਡ ਦੇ ਸਹਿਯੋਗ ਨਾਲ ਅੱਜ ਅਸੀਂ ਲੈਂਟਰ ਪਾਉਣ ਲੱਗੇ ਆ। ਇਹਦੇ ਵਿੱਚ ਪੰਚਾਇਤ ਦਾ ਕਿਸੇ ਦਾ ਵੀ ਕੋਈ ਲਿੰਕ ਨਹੀਂ ਹੈਗਾ। ਜੇ ਕੱਲ੍ਹ ਨੂੰ ਕੋਈ ਫੋਟੋ ਲਾ ਕੇ ਇਹਦੇ ਪੈਸੇ ਲੈਣ ਦੀ ਕੋਸ਼ਿਸ਼ ਕਰੇ, ਉਹਨਾਂ ਤੇ ਕਾਰਵਾਈ ਬਾਬਾ ਜੀ ਕਰਨਗੇ। ਠੀਕ ਹੈ ਜੀ।
ਪੰਚਾਇਤ ਦਾ ਕੋਈ ਰੋਲ ਨਹੀਂ? ਕੋਈ ਪੰਚਾਇਤ ਨੇ ਦਸ ਪੈਸੇ ਨਹੀਂ ਦਿੱਤੇ?
ਇੱਕ ਪੈਸੇ ਦੀ ਲੋੜ ਨਹੀਂ। ਉਹ ਖੁਦਾ ਬਣਾਇਆ ਇੱਕ ਹੈਗਾ ਵੈਸੇ ਦਾ ਸਰਪੰਚ ਨੇ, ਉਹ 'ਚ ਬਾਥਰੂਮ ਨਹੀਂ ਕਰ ਸਕਦਾ ਤਾਂ ਨਾ ਕੋਈ ਵਾੜੀ ਸਕਦਾ।
ਹਾਂਜੀ। ਹਾਂਜੀ।
ਹਾਂਜੀ ਬਾਬਾ ਜੀ।
ਮੇਰਾ ਹਰਭਜਨ ਸਿੰਘ ਆ, ਬਿੱਲੋ ਪਹਿਲਵਾਨ ਆ ਜੀ।
ਹਾਂਜੀ ਹਾਂਜੀ ਜੋ ਅੱਜ ਗਹਿਰੀ ਮੰਡੀ ਮੜੀਆਂ ਦੇ ਵਿੱਚ ਲੈਂਟਰ ਬਾਥਰੂਮ ਦਾ ਪੈ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂਜੀ, ਡੇਰਾ ਬਾਬਾ ਨਿਹਾਲ ਦਾਸ, ਉਹਨਾਂ ਦੇ ਗਾਂ ਸੇਵਾਦਾਰ ਜੀ ਬਾਬਾ ਕਸ਼ਮੀਰ ਸਿੰਘ ਜੀ, ਇਹਨਾਂ ਦੇ ਸੰਯੋਗ ਨਾਲ ਇਹ ਸੇਵਾ ਚੱਲ ਰਹੀ ਹੈ ਜੀ। ਔਰ ਪਿੰਡ ਦਾ, ਨਗਰ ਦਾ ਸੰਯੋਗ, ਪੰਚਾਇਤ ਦਾ ਕੋਈ ਸੰਯੋਗ ਨਹੀਂ ਇਹਦੇ ਵਿੱਚ ਹੈਗਾ ਜੀ। ਮਹਾਰਾਜ, ਇਹਨਾਂ ਨੇ ਲਿਆ ਕੇ ਗਰਾਂਟਾਂ ਖਾ ਲਈਆਂ। ਪਰਜਾਪਤ ਬਲਾਦਰੀ, ਸੰਜਾ ਦਸਾਂਝ ਬਲਾਦਰੀ, ਇਹਨਾਂ ਨੇ ਰਲ ਕੇ ਇਹ ਹਿੰਮਤ ਮਾਰੀ ਆ ਜੀ। ਬਾਬੇ ਦਾ ਸੰਯੋਗ ਦਿੱਤਾ, ਇਹ ਫਲੱਸ਼ਾਂ ਤਿਆਰ ਹੋਈਆਂ, ਚਾਰ ਫਲੱਸ਼ਾਂ, ਦੋ ਬਾਥਰੂਮ। ਹਾਂਜੀ ਮਹਾਰਾਜ, ਇਹਨਾਂ ਨੇ ਸੰਯੋਗ ਦਿੱਤਾ ਸਾਨੂੰ, ਹੋਰ ਕਿਸੇ ਨੇ ਸੰਯੋਗ ਨਹੀਂ ਦਿੱਤਾ, ਨਾ ਮੰਤਰੀ ਨੇ, ਨਾ ਐਮਐਲਏ ਨੇ, ਨਾ ਸਾਨੂੰ ਕਿਸੇ ਸਰਪੰਚ ਨੇ, ਨਾ ਮੈਂਬਰ ਨੇ। ਅੱਜ ਤੱਕ ਆਣ ਕੇ ਕਿਸੇ ਨੇ ਪੁੱਛਿਆ ਨਹੀਂ ਤੁਸੀਂ ਕੀ ਕਰਦੇ ਜੋ ਪੁੱਛੇ ਪੁੱਛੋ। ਉਹ ਸਾਨੂੰ ਗਾੜੀਆਂ ਕਹਿੰਦੇ ਤੁਹਾਡੀਆਂ ਅੱਖਾਂ ਖੁੱਲੀਆਂ ਹੋਣ, ਇਹਨਾਂ ਦੀਆਂ ਤੇ ਫੇਰ ਬੰਦ ਆ, ਸਾਡੀਆਂ ਨੇ ਖੁੱਲ ਗਈਆਂ, ਇਹਨਾਂ ਦੀਆਂ ਫੇਰ ਬੰਦ ਆ। ਦੱਸੋ ਕੀ ਕਰੀਏ ਅਸੀਂ? ਤੀਹ ਸੱਠ ਸਾਲ ਹੋ ਗਏ ਸਾਨੂੰ ਇੱਥੇ, ਪੈਂਹਠ ਸਾਲ ਹੋ ਗਏ ਇੱਥੇ ਆਇਆਂ ਨੂੰ, ਅੱਜ ਤੱਕ ਕਿਸੇ ਨੇ ਬਾਥਰੂਮ ਨਾ ਕਿਸੇ ਨੇ ਬਣਾਇਆ, ਨਾ ਲੈਣਾ ਨਾ ਕੋਈ ਦੇਣਾ। ਤਰਲੇ ਕੱਢ ਕੇ ਮਰ ਗਏ ਆ। ਫਿਰ ਸਾਡੀ ਬਰਾਦਰੀ, ਪਰਜਾਪਤ ਬਰਾਦਰੀ ਨੇ ਇਹਨਾਂ ਗਾੜੀ ਹੱਥ ਜੋੜ ਕੇ ਬੇਨਤੀ ਕੀਤੀ ਬਾਬਾ ਜੀ ਕਸ਼ਮੀਰ ਗਾੜੀ ਵੀ ਆਹ ਗੱਲ ਹੋਣੀ ਚਾਹੀਦੀ ਹੈ। ਇਹਨਾਂ ਸਾਨੂੰ ਸਹਿਯੋਗ ਦਿੱਤਾ, ਹੋਰ ਕਿਸੇ ਨੇ ਸਹਿਯੋਗ ਨਹੀਂ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।